ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਜਦ ਬਿਦਰ ਦੀ ਯਾਤਰਾ ਤੇ ਸਨ ਤਾਂ ਉਹ ਇੱਥੇ ਆ ਕੇ ਠਹਿਰੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਚੋਂ ਦੋ ਪਿਆਰਿਆਂ ਨੂੰ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਆਦੇਸ਼ ਕੀਤੇ ਕਿ ਇੱਥੋਂ ਖਜ਼ਾਨਾ ਕੱਢ ਕੇ ਲਿਆਓ। ਗੁਰੂ ਸਾਹਿਬ ਨੇ ਇੱਥੇ ਬੈਠ ਕੇ ਇਹ ਵਚਨ ਵੀ ਕੀਤੇ ਸਨ ਕਿ ਜਦ 96 ਕਰੋੜ ਖਾਲਸਾ ਹੋ ਜਾਵੇਗਾ ਤਾਂ ਇੱਥੇ ਜਿਹੜਾ ਖਜ਼ਾਨਾ ਉਹ ਪ੍ਰਗਟ ਹੋਵੇਗਾ, ਇੰਨਾ ਕੁ ਖਜ਼ਾਨਾ ਹੋਵੇਗਾ ਜਿਹਦੇ ਨਾਲ ਅਟੁੱਟ ਲੰਗਰ ਚੱਲ ਸਕਦੇ ਨੇ। ਅਬਚਲ ਨਗਰ ਨੰਦੇੜ ਸਾਹਿਬ ਦੇ ਜਿਹੜੇ ਸਥਾਨ ਤੇ ਹੁਣ ਇਸ ਸਮੇਂ ਅਸੀਂ ਮੌਜੂਦ ਆ, ਇਸ ਨੂੰ ਗੁਰਦੁਆਰਾ ਮਾਲ ਟੇਕੜੀ ਕਿਹਾ ਜਾਂਦਾ। ਉਸ ਸਮੇਂ ਮਾਲ ਚੱਕਰੀ ਵੀ ਕਿਹਾ ਜਾਂਦਾ ਸੀ ਤੇ ਇਸ ਨੂੰ ਜਿਹੜਾ ਆ ਮਾਲ ਟਿੱਲੇ ਵਜੋਂ ਵੀ ਜਾਣਿਆ ਜਾਂਦਾ ਸੀ। ਟਿੱਲੇ ਵਜੋਂ ਤਾਂ ਕਿਉਂਕਿ ਇਹ ਗੁਰਦੁਆਰਾ ਸਾਹਿਬ ਉਚਾਈ ਤੇ ਮੌਜੂਦ ਆ, ਇੱਕ ਟਿੱਲਾ ਬਣਿਆ ਹੋਇਆ, ਇਸ ਕਰਕੇ ਇਸ ਨੂੰ ਟਿੱਲੇ ਵਜੋਂ ਵੀ ਜਾਣਿਆ ਜਾਂਦਾ ਸੀਗਾ। ਤੇ ਇਹ ਜਿਹੜਾ ਆ ਮਾਲ ਟਿੱਲਾ ਉਸ ਸਮੇਂ ਇੱਕ ਖਜ਼ਾਨੇ ਕਰਕੇ ਇਸ ਦਾ ਨਾਮ ਪਿਆ ਸੀਗਾ। ਕਹਿੰਦੇ ਨੇ ਕਿ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਜਦ ਬਿਦਰ ਦੀ ਯਾਤਰਾ ਤੇ ਸਨ ਤਾਂ ਉਹ ਇੱਥੇ ਆ ਕੇ ਠਹਿਰੇ ਸਨ। ਇੱਥੇ ਖਜ਼ਾਨਾ ਜਿਹੜਾ ਉਹ ਦੱਬਿਆ ਗਿਆ ਸੀ, ਰੱਖਿਆ ਗਿਆ ਸੀ। ਤੇ ਇਹ ਖਜ਼ਾਨੇ ਬਾਰੇ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜਦ ਆਪਣੇ ਨਾਲ ਦੇ ਅੰਗਿਆਈਆਂ ਨੂੰ, ਪੰਜ ਪਿਆਰਿਆਂ ਚੋਂ ਦੋ ਪਿਆਰਿਆਂ ਨੂੰ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਆਦੇਸ਼ ਕੀਤੇ ਕਿ ਇੱਥੋਂ ਖਜ਼ਾਨਾ ਕੱਢ ਕੇ ਲਿਆਓ ਤਾਂ ਕਿ ਉਹਨਾਂ ਦੇ ਨਾਲ ਆਈਆਂ ਫੌਜਾਂ ਨੂੰ ਵਰਤਾਇਆ ਜਾ ਸਕੇ। ਗੁਰਦੁਆਰਾ ਜਿਹੜਾ ਆ, ਅਸੀਂ ਪਹਿਲਾਂ ਜਿੱਥੇ ਗਏ ਹਾਂ ਸੰਗਤ ਸਾਹਿਬ, ਉਹ ਸੰਗਤ ਸਾਹਿਬ ਗੁਰਦੁਆਰਾ ਦੇ ਵਿੱਚ ਹੀ ਜਿਹੜਾ ਆ ਆਪਣੇ ਢਾਲ ਦੇ ਨਾਲ ਗੁਰੂ ਸਾਹਿਬ ਨੇ ਖਜ਼ਾਨਾ ਜੋ ਵਰਤਾਇਆ ਸੀ, ਉਹ ਖਜ਼ਾਨਾ ਇਸੇ ਟਿੱਲੇ ਤੋਂ ਗਿਆ ਸੀ, ਇਸੇ ਜਗ੍ਹਾ ਤੋਂ ਗਿਆ ਸੀ, ਇਸੇ ਮਾਲ ਟੇਕੜੀ ਗੁਰਦੁਆਰਾ ਸਾਹਿਬ ਤੋਂ ਗਿਆ ਸੀ, ਜਿੱਥੇ ਕਿ ਖਜ਼ਾਨਾ ਦੱਬਿਆ ਹੋਇਆ ਸੀ। ਉੱਥੇ ਬੈਠ ਕੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਜਾਓ, ਇੱਥੇ ਆਹ ਟਿੱਲੇ ਦੇ ਉੱਤੇ ਖਜ਼ਾਨਾ ਜਿਹੜਾ ਪਹਿਲੇ ਪਾਤਸ਼ਾਹੀ ਦਾ ਦੱਬਿਆ, ਉਹਨੂੰ ਕੱਢ ਕੇ ਲਿਆਓ ਤਾਂ ਕਿ ਇੱਥੇ ਸੰਗਤਾਂ 'ਚ ਵਰਤ ਸਕੇ। ਤੇ ਇੱਥੇ ਜਿਹੜੇ ਦੋ ਪਿਆਰੇ ਦੇ ਨਾਲ ਕੁਝ ਜਿਹੜੇ ਨੇ ਉਹਨਾਂ ਦੇ ਸਿਪਾਹੀ ਆਏ, ਇੱਥੋਂ ਜਿਹੜਾ ਖਜ਼ਾਨਾ ਕੱਢਿਆ ਗਿਆ, ਉੱਥੇ ਲੈ ਕੇ ਜਾਇਆ ਗਿਆ। ਇਸ ਦੇ ਨਾਲ ਨਾਲ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਇੱਥੇ ਬੈਠ ਕੇ ਇਹ ਵਚਨ ਵੀ ਕੀਤੇ ਸਨ ਕਿ ਜਦ 96 ਕਰੋੜ ਖਾਲਸਾ ਹੋ ਜਾਵੇਗਾ ਤਾਂ ਇੱਥੇ ਜਿਹੜਾ ਖਜ਼ਾਨਾ ਉਹ ਪ੍ਰਗਟ ਹੋਵੇਗਾ, ਇੰਨਾ ਕੁ ਖਜ਼ਾਨਾ ਹੋਵੇਗਾ ਜਿਹਦੇ ਨਾਲ ਅਟੁੱਟ ਲੰਗਰ ਚੱਲ ਸਕਦੇ ਨੇ। ਆਓ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਉੱਪਰ ਜਾਣਾ ਪੈਣਾ ਕਿਉਂਕਿ ਉਹ ਇੱਕ ਟਿੱਲਾ ਹੈ, ਹਜੇ ਵੀ ਉਸੇ ਤਰ੍ਹਾਂ ਗੁਰਦੁਆਰਾ ਸਾਹਿਬ ਉੱਪਰ ਟਿੱਲੇ ਤੇ ਸੁਸ਼ੋਭਿਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਅਸਥਾਨ ਗੁਰਦੁਆਰਾ ਮਾਲ ਟੇਕੜੀ ਸਾਹਿਬ, ਗੁਰੂ ਮਹਾਰਾਜ ਦੇ ਖਜ਼ਾਨੇ ਦੀ ਥਾਂ। ਇਸ ਥਾਂ ਤੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਦੱਬਿਆ ਗੁਪਤ ਖਜ਼ਾਨਾ, ਸੋਨੇ ਦੀਆਂ ਮੋਹਰਾਂ ਅਸ਼ਰਫੀਆਂ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ, ਤੇ ਦਰਸ਼ਨ ਕੀਤਾ ਹੋਣਾ ਜਾਂ ਕਰੋਗੇ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਉਹਨਾਂ ਦੇ ਨਾਲ ਇਹ ਪੰਜਾਬ ਤੋਂ ਦੱਖਣ ਚ ਆਈ ਸੀ ਤੇ ਮੁੜ ਜਾਣਾ ਸੀ, ਉਸ ਫੌਜ ਵਿੱਚ ਇਹ ਗੁਪਤ ਖਜ਼ਾਨਾ ਢਾਲਾਂ ਭਰ ਭਰ ਕੇ ਵੰਡੀਆਂ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਵਾਪਸ ਜਾਣ ਵਾਲੀ ਸੀ, ਉਸ ਫੌਜ ਵਿੱਚ ਉਹ ਢਾਲ ਸੰਗਤ ਸਾਹਿਬ ਰੱਖੀ ਹੈ ਜਿਸ ਦੇ ਨਾਲ ਵੰਡਿਆ ਖਜ਼ਾਨਾ। ਵੰਡ ਕੇ ਜਿਹੜਾ ਬਚਿਆ ਲਿਆ, ਮੁੜ ਇੱਥੇ ਹੀ ਦੱਬਤਾ। ਦੱਬਣ ਤੋਂ ਬਾਅਦ ਕਿਹਾ, ਸਮਾਂ ਆਏਗਾ, ਮੇਰਾ ਖਾਲਸਾ 96 ਕਰੋੜ ਸਜੇਗਾ। ਤਦ ਸਿੰਘੋ ਇਹ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਲੰਗਰ ਚੱਲਣਗੇ। 96 ਕਰੋੜ ਖਾਲਸੇ ਪੰਜ ਵਾਰੀ 2.5 ਦਿਨ ਇੱਥੇ ਅਟੂਟ ਲੰਗਰ ਛਕਣਗੇ। ਇੰਨਾ ਖਜ਼ਾਨਾ ਹਾਲੇ ਵੀ ਇੱਥੇ ਹੈ, ਤਾਂ ਇਹਦਾ ਨਾਂ ਰੱਖਿਆ ਮਾਲ ਟੇਕਰੀ, ਖਜ਼ਾਨੇ ਦੀ ਥਾਂ। ਮਾਲ ਦਾ ਮਤਲਬ ਖਜ਼ਾਨਾ, ਇਹ ਟੇਕਰੀ ਉੱਚੀ ਥਾਂ। ਇਹ ਇੱਥੇ ਦਾ ਇਤਿਹਾਸ ਸਿੰਘੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਤੁਸੀਂ ਜਿਹੜਾ ਹੁਣ ਇਤਿਹਾਸ ਉਹ ਸਰਵਣ ਕੀਤਾ ਆ, ਤੇ ਜਿਸ ਤਰੀਕੇ ਨਾਲ ਇੱਥੇ ਦੇ ਗ੍ਰੰਥੀ ਸਿੰਘ ਹੋਣਾਂ ਨੇ ਦੱਸਿਆ ਕਿ ਹਜੇ ਵੀ ਬਹੁਤ ਸਾਰਾ ਖਜ਼ਾਨਾ ਇੱਥੇ ਬਾਕੀ ਹੈ। ਜਦ ਇੱਥੋਂ 96 ਕਰੋੜ ਸਿੱਖ ਸਜੇਗਾ ਤੇ ਖਜ਼ਾਨਾ ਪ੍ਰਗਟ ਹੋਵੇਗਾ, ਜਿਸ ਨਾਲ ਇੱਥੇ ਅਟੁੱਟ ਲੰਗਰ ਚੱਲੇਗਾ। ਹਾਲਾਂਕਿ ਬਹੁਤ ਸਾਰਾ ਖਜ਼ਾਨਾ ਇੱਥੋਂ ਜਿਹੜਾ ਕੱਢ ਕੇ ਉਹ ਉਸ ਸਮੇਂ ਦੇ ਜਿਹੜੇ ਨਾਲ ਸਿਪਾਹੀ ਆਏ ਸੀ ਉਹਨਾਂ 'ਚ ਵਰਤਾ ਦਿੱਤਾ ਗਿਆ ਸੀ, ਪਰ ਹਜੇ ਬਹੁਤ ਸਾਰਾ ਖਜ਼ਾਨਾ ਇੱਥੇ ਹੀ ਬਾਕੀ ਹੈ। ਅਬਚਲ ਨਗਰ ਦੇ ਵਿੱਚ ਨੰਦੇੜ ਸਾਹਿਬ ਦੇ ਵਿੱਚ ਗੁਰਦੁਆਰਾ ਮਾਲ ਟੇਕਰੀ ਮੌਜੂਦ ਆ, ਜਿੱਥੇ ਸੰਗਤਾਂ ਆ ਕੇ ਦਰਸ਼ਨ ਕਰਦੀਆਂ, ਨਤਮਸਤਕ ਹੁੰਦੀਆਂ ਨੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC news, Nanded Sahib.